ਸੱਚੀ ਯਾਰ, ਆਪਾਂ ਕਹਿ ਦਿੰਦੇ ਹਾਂ ਕੁੜੀਆਂ ਕੁਝ ਨਹੀਂ ਕਰ ਸਕਦੀਆਂ। ਆਹ ਕੁੜੀ ਦੀ ਹਿੰਮਤ ਦੇਖੋ, ਦੇਖੋ ਅਸਲੀ ਟੈਲੈਂਟ ਦਿਖਾਇਆ ਕੁੜੀ ਨੇ। ਸੱਚੀ ਯਾਰ, ਕਲਾਕਾਰੀ ਦਿਖਾਉਣ ਵਾਲੇ ਤਾਂ ਬਹੁਤ ਦੇਖੇ ਨੇ, ਪਰ ਇਹਨੂੰ ਕਹਿੰਦੇ ਨੇ ਅਸਲੀ ਕਲਾਕਾਰੀ ਤਾਂ ਯਾਰ। ਧੀਆਂ ਵੀ ਯਾਰ ਉਹ ਕਿਹੜਾ ਕੰਮ ਨਹੀਂ ਜਿਹੜਾ ਕਰ ਨਹੀਂ ਸਕਦੀਆਂ। ਇਸ ਧੀ ਨੂੰ ਨਾ ਦਿਲੋਂ ਸਲੂਟ ਆ, ਜਿਹੜੀ ਨੇ ਇੰਨੀ ਸੋਹਣੀ ਕਲਾਕਾਰੀ ਦਿਖਾਈ ਹੈ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ। ਦੇਖੋ ਹੁਣ ਇਹ ਨਿਸ਼ਾਨਾ ਲਾਊਗੀ, ਉਹ ਲਾਤਾ ਨਿਸ਼ਾਨਾ। ਸੱਚੀ ਯਾਰ, ਇੰਨੀ ਕਲਾਕਾਰੀ ਦਿਖਾਉਣੀ ਕੋਈ ਖੇਡ ਦੀ ਗੱਲ ਨਹੀਂ, ਕੋਈ ਟੈਲੈਂਟ ਵਾਲੀ ਦਿਖਾ ਸਕਦਾ। ਬਾਕੀ ਕੀ ਕਹਿਣਾ ਚਾਹੋਗੇ ਤੁਸੀਂ, ਦੱਸਿਓ ਜ਼ਰੂਰ। ਆਹ ਕਿਸੇ ਘਰਾਂ ਦੇ ਵਿੱਚ ਨਾ ਚੋਰ ਵੜਨ ਲੱਗਦੇ ਸੀਗੇ ਅਤੇ ਦੇਖੋ ਯਾਰ, ਆਹ ਗੇਟ ਦੇ ਮੂਹਰੇ ਜਦੋਂ ਚੋਰ ਆਉਂਦੇ ਆ ਅਤੇ ਅਲਾਰਮ ਵੱਜਣ ਲੱਗ ਜਾਂਦਾ। ਸੱਚੀ ਯਾਰ, ਆਹ ਤਾਂ ਬਹੁਤ ਵਧੀਆ ਯਾਰ ਬਚਾਅ ਹੋ ਗਿਆ, ਨਹੀਂ ਤਾਂ ਯਾਰ ਚੋਰੀ ਹੋ ਜਾਂਦੀ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਜੀ।